ਆਹ ਦੋਨੇ ਭਰਾ ਬਾਈ ਵੇਖੋ ਯਾਰ ਪੁਰਾਣੇ ਕਲਚਰ ਨਾਲ ਜੁੜੇ ਹੋਏ ਆ ਬਾਈ। ਸੱਭਿਆਚਾਰ ਇਹਨਾਂ ਨੇ ਕੋਈ ਨਹੀਂ ਛੱਡਿਆ ਬਾਈ। ਆਹ ਦੇਖੋ ਪੁਰਾਣਾ ਸਾਰਾ ਪਹਿਰਾਵਾ ਸਾਰਾ ਬਾਈਆਂ ਦਾ ਪੁਰਾਣਾ ਜੀ। ਡੱਬੀ ਵਾਲਾ ਪਰਨਾ ਤੇ ਇੱਧਰ ਡੱਬੀ ਵਾਲਾ ਚਾਦਰਾ ਜੀ। ਆਹ ਬਾਈ ਵੀ ਪੂਰਾ ਯਾਰ ਹਨਾ ਸਾਰਾ ਆਪ ਖੇਤੀ ਆਪੇ ਹੱਥੀਂ ਕਰਦੇ ਆ ਬਾਈ?
ਹਾਂਜੀ ਬਈ ਟਰੈਕਟਰ ਟਰੂਟਰ ਹੈ ਨਹੀਂ ਬਈ ਬਲਦਾਂ ਨਾਲ ਵਾਹੁਣੇ ਆ।
ਸਾਰਾ ਹਨਾ?
ਹੂੰ।
ਤੇ ਕੋਈ ਐਂ ਵੀ ਨਹੀਂ ਗਾ ਕੋਈ ਯਾਰ ਕੋਈ ਕੋਈ ਕਨਾਲ ਦੋ ਕਨਾਲ।
ਨਾ ਮੋਟਰਸਾਈਕਲ ਆ ਬਈ ਨਾ ਕੋਈ ਸਾਧਨ ਆ ਸਾਈਕਲ ਤੇ ਜਾਂਦੇ ਆ।
ਇਹ ਕੀ ਗੱਲ ਆ ਬਾਈ ਯਾਰ ਕੋਈ ਤੁਹਾਨੂੰ ਇਹ ਵੀ ਨਹੀਂ ਕਿ ਲੈਣ ਦੀ ਘਾਟ ਆ ਕੋਈ ਸੰਦਾ ਪੈੜਾ?
ਨਹੀਂ ਵੀਰੇ ਆਪਾਂ ਬਾਹਰਲੀ ਦੁਨੀਆ ਨਾਲ ਟੁੱਟੇ ਆ ਯਾਰ ਆਪਦਾ ਇੱਥੇ ਆਰਗੈਨਿਕ ਕਰੀਦਾ ਸਾਰਾ ਸਬਜ਼ੀਆਂ ਪੁਰਾਣੀਆਂ ਪੁਰਾਣੇ ਬੀਜ ਆ ਆਪਣੇ ਕੋਲੇ।
ਹਾਂਜੀ।
ਬਿਨਾਂ ਰੇਹ ਸਪਰੇ ਤੋਂ ਰੂੜੀ ਰਾੜੀ ਦੀ ਰੇਹ ਪਾ ਕੇ ਉਹ ਆਪਾਂ ਖੇਤੀ ਕਰਦੇ ਆ। ਆਹ ਹੁਣ ਹਾਂ ਚਾਦਰਾ ਲਾਇਆ ਬਾਈ ਆਹ ਵੇਖੋ।
ਦੋਨੇ ਭਰਾ ਹੀ ਆ ਬਾਈ? ਠੀਕ ਹੈ।
ਪੂਰਾ ਬਹੁਤ ਵਧੀਆ ਐਵੇਂ ਅੱਗੇ ਪੈਂਟਾਂ 'ਚ ਘੁੱਟੇ ਫਿਰਦੇ ਸੀ।
ਇਹ ਕਦੇ ਨਹੀਂ ਤੁਸੀਂ ਪੈਂਟ ਪੁੰਟ ਪਾਈ ਬਾਈ?
ਪਹਿਲਾਂ ਬਹੁਤ ਪਾਂਗਾ ਬਾਈ ਆਪਾਂ ਚੰਡੀਗੜ੍ਹ ਹੀ ਰਹੇ ਆ ਪਰ ਸਾਲ ਹੋ ਗਿਆ ਆਪਾਂ ਨੂੰ ਬਈ ਗਿਆਨ ਆ ਗਿਆ।
ਠੀਕ ਹੈ।
ਆਪਾਂ ਫਾਰਮ 'ਚ ਇੱਥੇ ਇੱਥੇ ਹੀ ਰਹਿੰਦੇ ਹਾਂ ਸਾਰੀ ਉਮਰ ਬਸ ਬਈ।
ਅੱਛਾ ਇੱਥੇ ਹੀ ਹੈ ਬਸ ਸਾਰੇ ਦੁਨੀਆ ਤੋਂ ਟੁੱਟ ਗਏ।
ਹਾਂ ਬਾ- ਬਾਲ ਬੱਚੇ ਇੱਥੇ ਹੀ ਆ ਬਾਈ।
ਠੀਕ ਹੈ ਦੋਨੇ ਭਰਾ ਹੀ ਆ ਤੁਸੀਂ ਹੈ ਬਾਈ?
ਹਾਂਜੀ ਹਾਂਜੀ।
ਠੀਕ ਜਿਹੜੇ ਅੱਜ ਕੱਲ ਜਵਾਕ ਜੇ ਮੈਡੀਕਲ ਨਸ਼ਾ ਕਰਦੇ ਆ ਪੋਸਟ ਦਾ ਅਸਰ ਵੇਖੋ ਕਿੰਨਾ ਵਧ ਗਿਆ ਯਾਰ ਹਨਾ? ਤੇ ਖਿੜੇ ਫਿਰਦੇ ਨੇ ਬਾਈ ਧੁੱਪ ਦੇ ਵਿੱਚ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਦੇਖ ਲਓ ਜਮਾਂ ਸੂਰਜ ਸਿਖਰਾਂ ਤੇ ਆ 2 ਵਜੇ ਪਏ ਆ ਤੇ ਪੋਸਟ ਪੂਰਾ ਖਿੜਿਆ ਇਹਨਾਂ ਦਾ ਖਾਦਾ ਬਾਈ।
2 ਵਜੇ ਆ।
ਤੜਕੇ ਖਾਂਦੇ ਹੋ ਡੇਲੀ ਬਾਈ?
ਇਹ ਜੀ ਵੀ ਗੱਲ ਜੀ ਵੀਡੀਓ 'ਚ ਨਹੀਂ ਕਰੀ ਦਿੰਦੀ ਹੈ ਨਾ।
ਨਹੀਂ ਕੀ ਗੱਲ ਬਾਈ?
ਕੰਮ ਦੀ ਗੱਲ ਕਰ ਕੋਈ ਬਈ ਦੱਸ ਕੀ ਕੰਮ ਹਨਾ।
ਨਹੀਂ ਉਹ ਮਤਲਬ ਆਪਾਂ ਇਹ ਗੱਲ ਕਰਦੇ ਆ ਕਿ 2 ਵਜੇ ਤੁਸੀਂ ਕੰਮ ਕਰਦੇ ਹੋ।
ਖਰਾਕ ਬਈ ਖਾਂਦੇ ਆ, ਘਿਓ ਪੀਣਾ ਕੌਲੀ ਭਰ ਕੇ।
ਅੱਛਾ।
ਅੱਧ ਰੜਕਿਆ ਦੁੱਧ।
ਹੈਂ।
ਠੀਕ ਹੈ ਛੋਲੇ ਇੰਨੇ ਭਿਉਂਏ ਹੁੰਦੇ ਆ।
ਠੀਕ ਹੈ।
ਪਾ ਕੇ ਨੂਨ ਵਿੱਚ।
ਫੇਰ ਫੇਰ ਉਹ ਖੁਰਾਕ ਹੈ ਹੈਂ?
ਹਾਂ।
ਤੇ ਲੋਕ ਨਹੀਂ ਨਹੀਂ ਜਿਵੇਂ ਤੁਸੀਂ ਦੁਪਹਿਰੇ ਤੁਰੇ ਫਿਰਦੇ ਆ ਹੈਂ?
ਇੱਕ ਕਣਕ ਨਹੀਂ ਖਾਂਦੇ ਅਸੀਂ ਕਣਕ ਨਹੀਂ ਖਾਂਦੇ ਚਿੱਟਾ ਨੂਨ ਨਹੀਂ ਖਾਂਦੇ ਤੇ ਖੰਡ ਨਹੀਂ ਖਾਂਦੇ।
ਠੀਕ ਹੈ ਜੀ। ਹੈਂ। ਅੱਛਾ।
ਗੁੜ ਪਿਆ ਬਈ ਪੁਰਾਣੇ ਭਾਂਡਿਆਂ ਚ ਉਖਲੀਆਂ ਚ।
ਠੀਕ ਹੈ।
ਠੀਕ ਹੈ ਤੇ ਬਾਜਰਾ ਚੱਲਦਾ ਬੇਸਣ ਚੱਲਦਾ ਛੋਲਿਆਂ ਦਾ ਜਿਹੜਾ ਹੁੰਦਾ ਤੇ ਮੱਕੀ ਚੱਲਦੀ ਆ ਹੋਰ ਬਹੁਤ ਵੈਰਾਈਟੀਆਂ ਚੱਲਦੀਆਂ ਬਸ ਕਣਕ ਬੰਦ ਕੀਤੀ ਹੋਈ ਆ।
ਹੂੰ ਹੂੰ। ਠੀਕ ਹੈ। ਅੱਛਾ ਆਹ ਕਾਰਨ ਹੈ ਕਿ ਤੁਸੀਂ ਦੁਪਹਿਰੇ ਵੀ ਇੰਨੀ ਮਿਹਨਤ ਕਰਦੇ ਹੋ। ਹੱਥੀਂ ਮਿਹਨਤ ਆ ਸਾਰੀ ਤੁਹਾਡੀ ਹੈ ਨਾ ਬਾਈ?
ਹਾਂ ਗਾਂ ਛੋਲੇ ਆ ਜਾਂਦੇ ਆ ਉਹ ਹੋਲਾਂ ਭੁੰਨ ਲਈਦੀਆਂ ਬਈ।
ਬਾਈ ਮਾੜਾ ਜਿਹਾ ਇੱਕ ਮਾੜਾ ਜਿਹਾ ਦੱਸ ਦੇ ਇੱਕ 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 ਚਮਚਾ ਤਾਂ ਖਾਧਾ ਹੀ ਹੋਊਗਾ ਪੋਸਟ।
ਕੀ ਬਈ? ਨਹੀਂ ਖਾਦਾ ਬਈ।
ਜਮਾ ਨਹੀਂ ਖਾਧਾ? ਮਾੜਾ ਮੋਟਾ।
ਨਾ।
ਤੁਸੀਂ ਦੱਸ ਦਿਓ ਕਿੱਥੋਂ ਮਿਲਦਾ ਅਸੀਂ ਲੈ ਆਵਾਂ।
ਆਪ ਆਪਾਂ ਕੋਈ ਨਹੀਂ ਆ ਵੀਡੀਓ 'ਚ ਕੱਟ ਦਾਂਗੇ ਬਾਈ ਇੱਕ ਚਮਚਾ।
ਨਹੀਂ ਯਾਰ ਕਿਉਂ ਨਸ਼ੇ ਕਿਉਂ ਪ੍ਰਮੋਟ ਕਰਦੇ ਤੂੰ?
ਨਸ਼ੇ ਨਹੀਂ ਯਾਰ।
ਕਿਵੇਂ ਬਾਈ?
ਕਿੱਥੋਂ ਮਿਲਦਾ ਬਈ ਯਾਰ ਉਹ?
ਓਹੋ ਪੋਸਟ ਤਾਂ ਕਿਤੋਂ ਮਰਜ਼ੀ ਲੈ ਲੈ ਬਾਈ।
ਹੂੰ। ਕਿਵੇਂ ਖਾਂਦੇ ਹੁੰਦੇ ਆ ਉਹਨੂੰ?
ਚਲਾਓ ਯਾਰ ਬਣਾਓ।
ਉਹਨੂੰ ਐਂ ਕਰਕੇ ਪਹਿਲਾਂ ਕਾਰਡ ਤੇ ਧਰਿਆ ਕਾਰਡ ਅੰਦਰ ਮਾਰਿਆ ਉੱਤੇ ਪਾਣੀ ਪੀਤਾ ਉੱਤੋਂ ਚਾਹ ਪੀ ਲਈ।
ਹੂੰ। ਇਹਦਾ ਮਤਲਬ ਤੂੰ ਖਾਧਾ ਅੱਜ ਫਿਰ ਹੈ ਤੂੰ ਸਾਨੂੰ ਆਖੀ ਜਾਂਦਾ ਯਾਰ ਹੈਂ ਕਮਾਲ ਆ ਯਾਰ ਤੇਰੀ।
ਮੈਂ ਆਪਾਂ ਤਾਂ ਛਕੀ ਦਾ ਬਾਈ।